ਇਸ ਵੀਡੀਓ ਦੇ ਵਿੱਚ ਨਿਹੰਗ ਸਿੰਘਾਂ ਦਾ ਜੱਥਾ ਇੱਕ ਭੂੰਡ ਆਸ਼ਕ ਦੇ ਘਰੇ ਪਹੁੰਚ ਗਿਆ, ਜਿਹੜਾ ਜਦੋਂ ਕੁੜੀਆਂ ਨੂੰ ਛੁੱਟੀ ਹੁੰਦੀ ਸੀ ਸਕੂਲ ਤੋਂ, ਇਹ ਮੁੰਡਾ ਆਪਣੇ ਯਾਰਾਂ ਦੋਸਤਾਂ ਦੇ ਨਾਲ ਉਹ ਕੁੜੀ ਨੂੰ ਤੰਗ ਪਰੇਸ਼ਾਨ ਕਰਦਾ ਸੀ। ਤੇ ਜਦੋਂ ਫਿਰ ਨਿਹੰਗ ਸਿੰਘ ਆਪਣਾ ਪੂਰਾ ਲਾਮ ਲਸ਼ਕਰ ਲੈ ਕੇ ਮੁੰਡੇ ਦੇ ਘਰੇ ਪਹੁੰਚ ਗਏ ਤਾਂ ਘਰਦਿਆਂ ਨੇ ਮੁੰਡੇ ਨੂੰ ਸਾਹਮਣੇ ਨਹੀਂ ਕੀਤਾ। ਆ ਦੇਖਿਓ ਜਰਾ।
ਤੇਰਾਂ ਸਾਲ ਦੀ ਕੁੜੀ ਆ।
ਸਾਲ ਇੱਕ ਹੋ ਗਿਆ ਤੰਗ ਕਰ ਰਿਹਾ ਉਹ।
हम कुड़ी के बारे में पता ही नहीं है, हम मुंडा मुंडा की लड़ाई का पता।
ਲੜਾਈ ਦਾ ਨਹੀਂ, ਕੁੜੀ ਦਾ ਲੜਾਈ ਆ। ਵੀਹ ਸਾਲ ਦੀ ਕੁੜੀ ਆ, ਇਹ ਤਾਂ ਚੱਲਣੀ ਹੈ ਜੀ।
ਨਹੀਂ, ਉਹ ਬਣਾਣੀ ਪੈਣੀ।
ਤੇਰਾਂ ਸਾਲ ਦੀ ਕੁੜੀ ਆ, ਬਾਰਾਂ ਤੇਰਾਂ ਸਾਲ ਦੀ।
ਉਹ ਸਾਨੂੰ ਬਣਾਣੀ ਪੈਣੀ ਵੀਡੀਓ।
ਹੁਣ ਪਤਾ ਲੱਗ ਗਿਆ ਨਾ ਤੁਹਾਨੂੰ।
ਬਾਰਾਂ ਤੇਰਾਂ ਸਾਲ ਦੀ ਕੁੜੀ ਆ।
वो लड़का कहाँ रहता है?
कहाँ रहता हो?
नहीं, समझाना नहीं उसको, एक बार करो ना।
बेटे, वो बदमाशी कर रहा है, बदमाशी उतारनी है, बदमाशी कर रहा है वो। एक तो हमारी बेटी को छेड़ा, उल्टा बदमाशी कर रहा है, इसलिए माफी मंगवानी है, माफी मंगवानी हमने, ऐसे नहीं जान छुटनी, नहीं तो हम अंदर करवाएंगे उसके।
आ जाएंगे ना।
हाँ, उसे बात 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 करवाओ हमारी। वाह भाई वाह, हम बेटी वाले हैं, तुम्हारी बातों से बच जाएंगे। वो तुम्हारा लड़का इतनी बदतमीजी कर रहा है।
ये लड़का और मैं दोनों मेरी पगड़ी पे ईंट उठा के मारी है, पच्चीस बंदे लाके वो मोहल्ले में गल पड़ा है।
मोहल्ले के बच्चे मेरे घर के कोई नहीं।
इनको सब जानते हैं, इनके सब जानते हैं। ए, ए, एक बार एक बाज एक बाज मारी इसने, सभी उसी टाइम आन के हमारे गल पड़ गए।
ਇਹਨਾਂ ਵਿੱਚੋਂ ਕੋਈ ਬੰਦਾ ਹੈ?
स्कूल के सीसी कैमरे में
सीसी कैमरे में फोटो आई है,
वहां से सब निकलेगा।
सारी उसकी वीडियो बनी हुई है, सारे प्रूफ है, हम डीसी के पास पेश हो गए, उसे अंदर करा सकते हैं।
हम दोनों थे, वैसे भी हमारे
लेकिन हम पहले बात करने आए हैं कि उसे हमारे पास बुलाओ, हमारे से माफी मंगवाओ, नहीं तो हम ऊपर जाएंगे बिल्कुल।
हाँ,
कोई नहीं आ मैं माफी मंगवा दूंगी, इस टाइम पे घर पर कोई नहीं है।
फिर बात खत्म हो जाएगी वहीं पे। हाँ। कहाँ गया वो?
सारे कामों पर गए हुए हैं।
लड़का कहाँ गया है?
लड़के को
कोई नहीं, बुला लो, अ, कौन सा वो करना है?
हम हाथ जोड़ रहे हैं, माफी मांग रहे हैं।
ਤੁਸੀਂ ਨਾ ਮਾਫੀ ਮੰਗੋ,
ਤੁਸੀਂ ਗਲਤੀ ਨਹੀਂ ਕੋਈ ਕੀਤੀ।
बेटे, जब गलती जो लड़का कर रहा है, जो बदमाशी दिखा रहा है, आप माफी क्यों मांग रहे हो बेटे?
मेरी माँ जैसी
आप भी बेटियों वाले हो, हम भी बेटियों वाले हैं, बेटी के साथ धक्का हो रहा है।
तुम्हारे लड़के ने बारह तेरह साल की लड़की को मैसेज गंदे गंदे करता है, हमारे पास सारे प्रूफ है, ਸੀਸੀ ਕੈਮਰੇ ਦੇ ਵਿੱਚ ਫੋਟੋਆਂ ਆਈਆਂ, ਸਕੂਲ ਦੇ ਮੂਹਰੇ ਜਾ ਕੇ ਤੰਨੀ ਕਰਦਾ। ਫਿਰ ਜੇ ਅਸੀਂ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹ ਵੀਹ ਬੰਦੇ ਲਿਜਾ ਕੇ ਮੁੰਡੇ ਦੇ ਉੱਤੇ ਹਮਲਾ ਕੀਤਾ।
ਆਹ ਮੁੰਡੇ ਨਾਲ ਆਹ ਸਾਡਾ singh ਆ।
ਕਿੰਨੀ ਕੁ ਵੱਡੀ ਬਦਮਾਸ਼ੀ ਆ।
ਕੱਲ ਇਹ ਸਕੂਲ ਗਈ ਪਰਸੋਂ।
ਇੱਕ ਬਾਰਾਂ ਸਾਲ ਦੀ ਕੁੜੀ ਨੂੰ ਛੇੜਨਾ।
ਇਹਨੂੰ ਮੈਂ ਇਹ ਗੱਲ ਕਹੀ ਕਿ ਕਾਕਾ ਤੂੰ ਪਰੇਸ਼ਾਨ ਕਰਦਾ ਕੁੜੀ ਨੂੰ, ਇਹ ਤੇਰੇ ਵਾਸਤੇ ਗਲਤ ਗੱਲ ਆ, ਇਹ ਕੋਈ ਬਾਤ ਨਹੀਂ।
ਜੇ ਇਹਨਾਂ ਨੇ ਹਟਾਇਆ ਤੇ ਉਤੋਂ ਵੀਹ ਮੁੰਡੇ ਲੈ ਕੇ ਤੇ ਇਹਨਾਂ ਦੇ ਗਲ ਪੈ ਗਏ।
ਉਸੇ ਮਹੱਲੇ ਚੋਂ ਵੀਹ ਬੰਦੇ ਬੰਦੇ ਬਲ ਲੈ ਕੇ ਸਾਡੇ ਗਲ ਪਏ ਆ, ਦੋ ਬੰਦਿਆਂ ਦੇ ਆ ਛੋਟਾ ਜਿਹਾ ਮੁੰਡਾ।
आपकी नहीं, मेरी कुड़ी है।
ਤੁਸੀਂ ਉਹਦੇ ਪਰਦਾ ਪਾ ਰਹੇ ਹੋ ਉਹਦੀਆਂ ਕਰਤੂਤਾਂ ਤੇ, ਤੋਂ ਮਾਫੀ ਮੰਗਵਾਓ।
ਤੁਸੀਂ ਇੰਨੀ ਗੱਲ ਕਹਿ ਰਹੇ ਹੋ,
ਬੁਲਾ ਨਾ ਕਿਤੇ ਇੱਥੇ ਬੁਲਾ, ਇੱਥੇ ਬੁਲਾ ਉਹਨੂੰ, ਇੱਥੇ
ਤੁਸੀਂ ਇੰਨੀ ਗੱਲ ਕਹਿ ਰਹੇ, ਪਰ ਉਹ ਬੰਦੇ ਫਟਾਫਟ ਗੱਲ ਪੈ ਗਏ।
ਇੱਥੇ ਬੁਲਾ ਲਓ ਉਹਨੂੰ, ਕਹ ਬੰਦੇ ਦਾ ਇੱਥੇ ਆ।
ਉੱਥੇ ਗਵਾਹ
ਉਹਨੂੰ ਬੁਲਾਓ ਇੱਥੇ, ਉਹਦੀ ਕੱਢੀ ਬਦਮਾਸ਼ੀ ਅੱਜ।
ਉਹਨੂੰ ਬੁਲਾ ਲਓ ਇੱਥੇ, ਇੱਥੇ ਨਹੀਂ ਪੜ ਜੂਗਾ। ਹੁਣ ਅਸੀਂ ਪਵਾ ਕੇ ਪਰਚਾ ਅੰਦਰ ਧੱਕ ਦਾਂਗੇ ਤੇ ਬਾਅਦ ਚ।
ਬਾਬਾ ਜੀ, ਬਾਬਾ ਜੀ।
ਠੀਕ ਹੈ, ਠੀਕ ਹੈ। ਉਹਦੇ ਆਪ ਹੀ ਜੁੱਤੀਆਂ ਮਾਰ।
ਇੱਧਰ ਹੋ ਜਾਓ ਬਾਈ।
ਇਹ ਆਪਣੀ ਇਹ ਵੀ ਬੁਲਾ ਉਹਨੂੰ ਇੱਥੇ।
ਇਹ ਮੈਸੇਜ ਗਲਤ ਜਾ ਰਿਹਾ ਨਾ, ਬਾਹਰ ਗਲਤ ਜਾ ਰਿਹਾ ਮੈਸੇਜ। ਇਹਦੇ ਕੁੜੀ ਨੂੰ ਛੇੜਨ ਵਾਲਾ ਬੰਦਾ ਬਦਮਾਸ਼ੀ ਕਰ ਰਿਹਾ ਆ, ਇਹ ਮੈਸੇਜ ਗਲਤ ਜਾ ਰਿਹਾ।
ਇਹ ਤੁਸੀਂ ਕੀ ਲੱਗਦੇ ਹੋ? ਤੁਸੀਂ ਕੀ ਲੱਗਦੇ ਹੋ?
ਤੁਸੀਂ ਕੀ ਲੱਗਦੇ ਹੋ ਜੀ?
ਤੁਹਾਡਾ ਮੁੰਡਾ ਹੀ, ਤੁਹਾਡਾ ਮੁੰਡਾ ਇੰਨੇ ਗਲਤ ਕੰਮ ਕਰਦਾ, ਤੁਹਾਨੂੰ ਪਤਾ ਨਹੀਂ ਲੱਗਦਾ? ਨਹੀਂ, ਬਦਮਾਸ਼ੀਆਂ ਕਰਦਾ। ਨਹੀਂ ਨਹੀਂ, ਇਹ ਤਿੰਨ ਦਿਨ ਪਹਿਲਾਂ ਦੀ ਗੱਲ ਆ। ਇਹ ਜਿਹੜੀਆਂ ਬਦਮਾਸ਼ੀਆਂ ਕਰਦਾ ਤੁਹਾਡਾ ਮੁੰਡਾ, ਤੁਹਾਨੂੰ ਪਤਾ ਨਹੀਂ ਹੈਗਾ? ਤੁਸੀਂ ਇਹ ਸੰਸਕਾਰ ਦਿੱਤੇ ਕਿ ਬਦਮਾਸ਼ੀਆਂ ਕਰੋ, ਉੱਪਰ ਕੁੜੀਆਂ ਨੂੰ ਛੇੜੋ।
माँ बाप ने क्या।
ਨਹੀਂ ਨਹੀਂ, ਤੁਹਾਡੇ ਮੁੰਡੇ ਨੇ ਪਹਿਲਾਂ ਮੇਰੀ ਗੱਲ ਸੁਣੋ।
यहाँ से लेकर वहां तक ਆਪਾਂ ਆਪਣਾ ਕੁੜੀ, ਦੂਸਰੀ ਕੀ ਕੁੜੀ ਨੂੰ ਆਪਣੀ ਕੁੜੀ ਸਮਝੀਏ।
ਉਹ ਵੀ ਸਮਝੇ ਨਾ, ਤੁਹਾਡੇ ਸਮਝਣ ਨਾਲ ਹੀ ਏਦਾਂ ਤਾਂ ਮੈਂ ਵੀ ਸਮਝਦਾ ਆ, ਪਰ ਮੈਂ ਬੱਚੇ ਨੂੰ ਸਮਝਾਵਾਂ। ਆਪਾਂ ਤਾਂ ਸਮਝਦੇ ਆ।
ਬੁਲਾਓ ਉਹਨੂੰ, ਆਪਣੇ ਮੁੰਡੇ ਨੂੰ ਬੁਲਾਓ।
ਆਪਾਂ ਤਾਂ ਸਮਝਦੇ ਆ, ਸਿਆਣੇ ਬਿਆਣੇ ਧੀ ਨੂੰ ਧੀ। ਬੱਚੇ ਨਹੀਂ ਸਮਝਣ ਦੇ, ਬੱਚਿਆਂ ਨੂੰ ਸਮਝਾਉਣਾ। ਮਾਫੀ ਮੰਗਵਾਓ ਸਾਨੂੰ ਬਸ, ਹੋਰ ਕੋਈ ਦੁੱਖ ਨਹੀਂ ਆ ਸਾਨੂੰ। ਉਹਨੂੰ ਅਹਿਸਾਸ ਹੋਵੇ, ਇੱਥੇ ਲਿਆਓ ਸਾਡੇ ਸਾਹਮਣੇ, ਉਹਨੂੰ ਪਤਾ ਲੱਗੇ ਵੀ ਹਾਂ ਮੈਂ ਬਦਤਮੀਜ਼ੀ ਕੀਤੀ ਆ ਤੇ ਉਹਦਾ ਐਕਸ਼ਨ ਲਿਆ ਗਿਆ ਆ, ਉਹਨੂੰ ਪਤਾ ਤਾਂ ਲੱਗੇ।
ਵੀਹ ਪੱਚੀ ਮੁੰਡੇ ਜਿਹੜੇ ਲੈ ਕੇ
ਕਿਹੜੇ ਵੀਹ ਪੱਚੀ ਕਿਹੜੇ ਬੁਲਾਏ ਸੀ ਉਹਨੇ? ਹੈ, ਪਛਾਣ ਮਾੜੇ ਕੋਈ?
ਲੈ ਕੇ ਚਾਰ ਲਾਉਂਦੇ ਜੇ ਤੇ ਬਦਮਾਸ਼ੀ ਦਿਖਾਉਣ ਡਿਆ। ਬਦਮਾਸ਼ੀ ਸਾਨੂੰ ਨਹੀਂ ਆਉਂਦੀ ਕਿਤੇ। ਇੱਕ ਧੀਆਂ ਭੈਣਾਂ ਦੀ ਇੱਜ਼ਤ ਨਹੀਂ ਕਰਨ ਡੇ ਤੁਸੀਂ, ਇੱਕ ਤੁਸੀਂ ਬਦਮਾਸ਼ੀ ਕਰਨ ਡੇ।
ਇਹ ਗਲਤ ਹੈ, ਗਲਤ ਹੈ ਬਾਬਾ ਜੀ।
ਨਹੀਂ, ਕਿਹੜਾ ਹੀ ਪਛਾਣ ਹੈ ਕਿਹੜਾ ਮੁੰਡਾ?
ਤੇਰਾਂ ਸਾਲ ਦਾ ਬੱਚਾ ਕੀ ਹੁੰਦਾ ਆ? ਜੇ ਤੁਹਾਡੀ ਧੀ ਹੋਵੇ ਤੇਰਾਂ ਸਾਲ ਦੀ ਤਾਂ ਕੋਈ ਛੇੜਦਾ ਹੋਵੇ, ਕੀ ਦਿਲ ਤੇ ਬੀਤੂਗੀ ਤੁਹਾਡੇ?
ਬੁਰੇ ਹਾਲ ਕੀਤੇ ਹੋਏ ਆ ਤੁਸੀਂ।
ਨਹੀਂ ਬਾਬਾ ਜੀ, ਬੈਠੋ, ਕੋਈ ਨਹੀਂ ਬੁਲਾਉਂਦਾ।
ਨਹੀਂ ਯਾਰ ਬਾਈ, ਗਲਤ ਗੱਲ ਆ ਯਾਰ, ਭੈਣ ਦੱਸ ਕੁੜੀਆਂ ਨੂੰ ਤੁਸੀਂ।
ਆਓ ਵੀਰੇ, ਵੱਡੇ ਕੇਸ 'ਚ ਨਾ ਆਪਾਂ ਜਾਈਏ, ਆਪਾਂ ਛੋਟੇ ਜਿਹੇ ਨਾਲ ਗੱਲ ਨਿਬੇੜ ਦਈਏ।
ਠੀਕ ਹੈ ਨਾ?
ਤੇਰਾਂ ਤੇਰਾਂ ਸਾਲ ਦੇ ਵੀ ਬੱਚੇ ਨਹੀਂ ਛੱਡਦੇ।
ਤੇ ਪੰਜਾਬ ਦੇ
ਬੈਠੋ ਦੋ ਮਿੰਟ ਕੋਈ।
ਸਾਡੇ ਪੰਜਾਬ ਦੇ ਵਿੱਚ ਜਿਹੜੀਆਂ ਇਹ ਹਰਕਤਾਂ ਹੋਣੀਆਂ ਚਾ ਹੁੰਦੀਆਂ ਨੇ, ਬੰਦ ਹੋਣੀਆਂ ਚਾਹੀਦੀਆਂ ਨੇ। ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲ ਦੀਆਂ ਕੁੜੀਆਂ ਨੂੰ ਛੇੜਦੇ ਹੈਗੇ ਆ। ਇਹ ਕਿੱਦਾਂ ਦੀ ਆ? ਸਾਡੇ ਪੰਜਾਬ ਦੇ ਵਿੱਚ ਆਹੀ ਕੁਛ ਰਹਿ ਗਿਆ, ਗੰਦ ਪੁਣਾ ਹੀ। ਮੈਂ ਉਹਨਾਂ ਭੂੰਡ ਆਸ਼ਕਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਬੰਦੇ ਬਣ ਜਾਓ ਜੇ ਸਾਡੇ ਡੱਕੇ ਚੜ੍ਹ ਕੇ ਤੇ ਆਹ ਡੰਡਾ ਦੇਖ ਲਓ, ਡੰਡਾ ਪੀਰ ਆ, ਫਿਰ ਉਹ ਹਾਲ ਕਰਾਂਗੇ ਜਾਂ ਯਾਦ ਕਰੋਗੇ। ਤੇ ਧੀਆਂ ਭੈਣਾਂ ਦੇ ਸਕੂਲਾਂ ਦੇ ਮੂਹਰੇ ਖੜਨਾ ਬੰਦ ਕਰ ਦਿਓ। ਅਸੀਂ ਡਿਊਟੀ ਲਾਵਾਂਗੇ ਹੁਣ ਆਪਣੀ, ਆਪ ਖੜਿਆ ਕਰਾਂਗੇ। ਬਾਰਾਂ ਜਦੋਂ ਛੁੱਟੀ ਹੁੰਦੀ ਹੈ, ਅੱਧੀ ਛੁੱਟੀ ਹੁੰਦੀ ਹੈ ਨਾ ਸਕੂਲ ਦੇ ਵਿੱਚ ਪੂਰੀ, ਉਦੋਂ ਖੜਿਆ ਕਰਾਂਗੇ ਡਾਂਗਾ ਲੈ ਕੇ, ਤੇ ਦੇਖਿਓ ਕਿਹੜਾ ਛੇੜਦਾ ਫਿਰ। ਮੈਂ ਵਾਰਨਿੰਗ ਦੇਣਾ ਚਾਹਣਾ।